ਪੰਜਾਬ ਗਾਇਕ Rajvir Jawanda ਦੀ ਮੌਤ ਤੇ ਬਣਿਆ ਵੱਡਾ ਸਸਪੈਂਸ। Rajvir Jawanda ਨੂੰ ਚਾਹੁਣ ਵਾਲੇ, Rajvir Jawanda ਦੇ ਸਰੋਤੇ, ਜਿਹੜੇ ਲੋਕਾਂ ਨੇ Rajvir Jawanda ਦੇ ਲਈ ਅਰਦਾਸਾਂ ਕੀਤੀਆਂ, ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਕਿ ਐਕਸੀਡੈਂਟ ਨਾਲ ਮੌਤ ਹੋ ਸਕਦੀ ਹੈ Rajvir Jawanda ਦੀ। Rajvir Jawanda ਦੇ ਮਿੱਤਰ ਕਿੱਥੇ? ਉਹ ਬਲੈਰੋ ਗੱਡੀ ਵਾਲਾ ਕਿੱਥੇ? ਮੌਕੇ ਦੇ ਗਵਾਹ ਕਿੱਥੇ? ਅਤੇ ਕਿਹੜੇ ਹਸਪਤਾਲ ਨੇ ਇਲਾਜ ਕਰਨ ਤੋਂ ਕੋਰੀ ਨਾਂਹ ਕਰ ਦਿੱਤੀ ਪੰਜਾਬ ਦੇ ਨਾਮੀ ਗ੍ਰਾਮੀ ਮਸ਼ਹੂਰ ਸੱਭਿਆਚਾਰਕ ਗਾਇਕ Rajvir Jawanda ਨੂੰ? ਆਖਰਕਾਰ Rajvir Jawanda ਦੀ ਗਲਤੀ ਕੀ ਸੀ? ਮੌਤ ਵੱਡਾ ਸਸਪੈਂਸ ਬਣ ਗਈ ਹੈ। ਹਾਲਾਂਕਿ ਪੰਜਾਬ ਦੇ ਜਿੰਨੀ ਵੀ ਗਾਇਕ ਇੰਡਸਟਰੀ ਹੈ, ਉਹ ਸੋਸ਼ਲ ਮੀਡੀਆ ਤੇ ਹੁਣ ਵੀ ਪੋਸਟਾਂ ਪਾ ਰਹੇ ਨੇ ਕਿ Rajvir Jawanda ਦੇ ਮੌਤ ਤੇ ਕਿਸੇ ਵੀ ਤਰ੍ਹਾਂ ਦੀ ਸਿਆਸਤ ਨਾ ਕੀਤੀ ਜਾਵੇ। ਲੇਕਿਨ Rajvir Jawanda ਨੂੰ ਚਾਹੁਣ ਵਾਲੇ, Rajvir Jawanda ਦੇ ਫੈਨਸ, Rajvir Jawanda ਦੇ ਲਈ ਜਿਹੜੇ ਲੋਕਾਂ ਨੇ ਅਰਦਾਸਾਂ ਕੀਤੀਆਂ ਪੰਜਾਬ ਦੇ ਗੁਰਦੁਆਰਿਆਂ ਦੇ ਵਿੱਚ, ਪੰਜਾਬ ਦੇ ਮੰਦਰਾਂ ਦੇ ਵਿੱਚ, ਪੰਜਾਬ ਦੀਆਂ ਮਸਜਿਦਾਂ ਦੇ ਵਿੱਚ, ਪੰਜਾਬ ਦੇ ਗਿਰਜਾ ਘਰ ਯਾਨੀ ਕਿ ਚਰਚਾਂ ਦੇ ਵਿੱਚ, ਉਹਨਾਂ ਨੂੰ ਯਕੀਨ ਹੀ ਨਹੀਂ ਹੋ ਰਿਹਾ ਕਿ Rajvir Jawanda ਦਾ ਏਡਾ ਵੱਡਾ ਭਿਆਨਕ ਐਕਸੀਡੈਂਟ ਹੋ ਸਕਦਾ ਹੈ। ਵਾਰ-ਵਾਰ ਮੰਗ ਕੀਤੀ ਜਾ ਰਹੀ ਸੀ, ਵਾਰ-ਵਾਰ ਇਲਜ਼ਾਮ ਲਗਾ ਰਹੇ ਸੀ ਉਹਨਾਂ ਯਾਰਾਂ ਦੋਸਤਾਂ ਤੇ ਜਿਨ੍ਹਾਂ ਦੇ ਨਾਲ ਉਹ ਮਿਲ ਕੇ ਰਾਈਡ ਕਰ ਰਹੇ ਸੀ। ਉਹ ਕਿੱਥੇ ਸੀ? ਉਹਨਾਂ ਦਾ ਐਕਸੀਡੈਂਟ ਕਿਉਂ ਨਹੀਂ ਹੋਇਆ? ਇੱਕ ਪਾਸੇ ਪੂਰੀ ਪੰਜਾਬ ਦੀ ਗਾਇਕ ਇੰਡਸਟਰੀ Rajvinder Jawanda ਦੇ ਹੱਕ ਵਿੱਚ ਖੜੀ, Rajvir Jawanda ਦੇ ਲਈ ਅਰਦਾਸਾਂ ਕੀਤੀਆਂ, Rajvir Jawanda ਦੇ ਇਲਾਜ ਲਈ ਪੈਸਾ ਜਿਹੜਾ ਪਾਣੀ ਤਰ੍ਹਾਂ ਬਹਾਇਆ ਗਿਆ। ਕੀ ਇਹ ਉਸ ਦੀ ਮੌਤ ਤੇ ਕੋਈ ਸਿਆਸਤ ਹੋ ਰਹੀ ਹੈ ਜਾਂ ਸਿਆਸੀ ਕਤਲ ਹੋਇਆ ਹੈ? ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਪਹਿਲਾਂ ਤਾਂ ਗੱਲ ਕਰਦੇ ਹਾਂ ਅਸੀਂ ਮੋਹਾਲੀ ਦੇ ਫੋਰਟਿਸ ਹਸਪਤਾਲ ਦੀ, ਜਿੱਥੇ 11 ਦਿਨ ਮੌਤ ਅਤੇ ਜ਼ਿੰਦਗੀ ਦੀ ਜੰਗ ਲੜਦੇ ਰਹੇ। ਅਰਦਾਸਾਂ ਕੀਤੀਆਂ ਗਈਆਂ ਉਹਨਾਂ ਦੀ ਮਾਤਾ ਵੱਲੋਂ, ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੇ ਬੱਚਿਆਂ ਵੱਲੋਂ। ਸੋਸ਼ਲ ਮੀਡੀਆ ਉੱਤੇ ਪੋਸਟਾਂ ਵੀ ਪਾਈਆਂ ਗਈਆਂ। ਡਾਕਟਰਾਂ ਨੇ ਵਾਰ-ਵਾਰ ਕਿਹਾ ਕਿ ਅਸੀਂ ਪੂਰਾ ਤਨਦੇਹੀ ਦੇ ਨਾਲ ਇਲਾਜ ਕਰ ਰਹੇ ਹਾਂ। ਵੈਂਟੀਲੇਟਰ ਤੇ ਸੀ, ਲਾਈਫ ਸਪੋਰਟ ਮਸ਼ੀਨਾਂ ਤੇ ਸੀ, ਦਿਮਾਗ ਉਹਨਾਂ ਦਾ ਬਿਲਕੁਲ ਡੈੱਡ ਹੋ ਗਿਆ ਸੀ, ਧੌਣ ਦਾ ਉਹਨਾਂ ਦਾ ਮਣਕਾ ਟੁੱਟ ਗਿਆ ਸੀ, ਰੀੜ੍ਹ ਦੀ ਹੱਡੀ ਦੇ ਵਿੱਚ ਵੱਡਾ ਫ੍ਰੈਕਚਰ ਆਇਆ ਸੀ, ਉਹਨਾਂ ਦੀਆਂ ਪਸਲੀਆਂ ਵੀ ਟੁੱਟ ਗਈਆਂ ਸੀ। ਲੇਕਿਨ ਡਾਕਟਰ ਇੱਕੋ ਗੱਲ ਕਹਿੰਦੇ ਸੀ ਕਿ ਜੇਕਰ ਦਿਮਾਗ 1% ਵੀ ਕੰਮ ਕਰਨਾ ਸ਼ੁਰੂ ਕਰ ਦੇਵੇ ਤਾਂ ਅਸੀਂ ਤੁਰੰਤ ਮੌਕੇ ਤੇ Rajvir Jawanda ਦੇ ਦਿਮਾਗ ਦੇ, ਧੌਣ ਦੇ ਮਣਕੇ ਦੇ, ਰੀੜ੍ਹ ਦੀ ਹੱਡੀ ਦੇ ਅਤੇ ਪਸਲੀਆਂ ਦੇ ਆਪਰੇਸ਼ਨ ਕਰ ਦੇਵਾਂਗੇ। ਗਾ ਤੇ ਨਹੀਂ ਸਕਣਗੇ, ਲੇਕਿਨ ਉਹਨਾਂ ਦੇ ਸਾਹ ਚੱਲਦੇ ਰਹਿਣਗੇ। ਉਹ ਆਪਣੇ ਘਰ ਪਰਿਵਾਰ ਦੇ ਵਿੱਚ ਬੈਠ ਕੇ ਆਪਣੇ ਬੱਚਿਆਂ ਨੂੰ ਦੇਖ ਸਕਣਗੇ।
ਉਹ ਨੱਚ ਨਹੀਂ ਸਕਣਗੇ, ਗਾ ਨਹੀਂ ਸਕਣਗੇ, ਲੇਕਿਨ ਉਹਨਾਂ ਦੇ ਦਿਮਾਗ ਦਾ ਚੱਲਣਾ ਜ਼ਰੂਰੀ ਹੈ। ਉਹਨਾਂ ਦੇ ਦਿਮਾਗ ਦੇ ਵਿੱਚ ਆਕਸੀਜਨ ਦਾ ਜਾਣਾ ਜ਼ਰੂਰੀ ਹੈ। ਉਹਨਾਂ ਦੇ ਦਿਮਾਗ ਵੱਲੋਂ ਇੰਸਟਰਕਸ਼ਨਾਂ ਦੇਣੀਆਂ ਸਰੀਰ ਦੇ ਬਾਕੀ ਅੰਗਾਂ ਨੂੰ ਜ਼ਰੂਰੀ ਨੇ। ਜਿੰਨੀ ਦੇਰ ਤੱਕ ਨਹੀਂ ਤੇ ਸਾਡੇ ਹੱਥ ਖੜ੍ਹੇ ਨੇ। ਅਰਦਾਸਾਂ ਦੀ ਗੱਲ ਕੀਤੀ ਗਈ। ਧੀ ਵਾਰ-ਵਾਰ ਜਾਂਦੀ ਰਹੀ। 11 ਸਾਲ ਦੀ ਬੱਚੀ Rajvir Jawanda ਦੀ ਜਦੋਂ ਕਦੇ ਵੀ ਹਸਪਤਾਲ ਦੇ ਵਿੱਚ ਉਹ ਗਈ, ਉਸਨੇ ਕਿਹਾ ਕਿ ਡੈਡੀ, ਤੁਸੀਂ ਸਾਡੇ ਨਾਲ ਧੋਖਾ ਕਰ ਗਏ ਹੋ, ਤੁਸੀਂ ਸਾਡੇ ਨਾਲ ਧੋਖਾ ਨਾ ਕਰੋ। ਤੇ ਕਹਿੰਦੇ ਨੇ ਕਿ ਡਾਕਟਰ, ਨਰਸਾਂ ਅਤੇ ਜਿਹੜਾ ਮੋਹਾਲੀ ਫੋਰਟਿਸ ਦਾ ਹਸਪਤਾਲ ਹੈ, ਉਹ ਡਾਕਟਰ ਵੀ ਉਸ ਬੱਚੀ ਦੇ ਨਾਲ ਰੋਂਦੇ ਸੀ ਕਿ ਦੇਖੋ ਕਿੰਨਾ ਇੱਕ ਧੀ ਦਾ, ਇੱਕ ਮਾਸੂਮ ਜਿਹੀ ਧੀ ਦਾ ਪਿਆਰ ਹੈ ਆਪਣੇ ਪਿਤਾ Rajvir Jawanda ਦੇ ਨਾਲ। ਹੁਣ ਫੈਨਸ ਜਿਹੜੇ ਨੇ ਖੁੱਲ੍ਹ ਕੇ ਸਾਹਮਣੇ ਆਏ ਨੇ, ਫੈਨਸ ਵੱਲੋਂ ਮੰਗ ਕੀਤੀ ਜਾ ਰਹੀ ਹੈ, ਲੇਕਿਨ ਇੱਧਰ ਜਿਹੜੇ ਦੋਸਤ ਨਾਲ ਗਏ ਸੀ ਉਹਨਾਂ ਦਾ ਵੱਡਾ ਬਿਆਨ ਆ ਗਿਆ ਹੈ। ਦੱਸਿਆ ਜਾ ਰਿਹਾ ਕਿ ਗਾਇਕ Rajvir Jawanda ਮਾਮਲੇ ਵਿੱਚ ਪਰਿਵਾਰ ਤੇ ਦੋਸਤਾਂ ਦਾ ਬਿਆਨ। ਹੁਣ ਜਿਹੜੇ ਦੋਸਤ Rajvir Jawanda ਦੇ ਨਾਲ ਜਾ ਰਹੇ ਸੀ, ਉਹਨਾਂ ਦਾ ਬਿਆਨ ਆਇਆ ਹੈ। ਪਸ਼ੂ ਨਾਲ ਮੋਟਰਸਾਈਕਲ ਦੀ ਟੱਕਰ ਨੂੰ ਦੱਸਿਆ ਹਾਦਸੇ ਦਾ ਕਾਰਨ। ਦੱਸਿਆ ਜਾ ਰਿਹਾ ਕਿ ਦੋ ਸਾਨ੍ਹ ਜਿਹੜੇ ਭਿੜ ਰਹੇ ਸੀ, ਉਹਨੂੰ ਬਚਾਉਂਦੇ ਬਚਾਉਂਦੇ ਸਿੱਧੀ ਟੱਕਰ ਬਲੈਰੋ ਗੱਡੀ ਦੇ ਵਿੱਚ ਹੋਈ। ਪੰਜੌਰ ਦੇ ਹਸਪਤਾਲ ਤੇ ਮੁੱਢਲਾ ਇਲਾਜ ਨਾ ਕਰਨ ਦਾ ਇਲਜ਼ਾਮ। ਜਿਹੜੇ Rajvinder Jawanda ਦੇ ਦੋਸਤ ਨੇ ਅਤੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਕਿਹਾ ਜਾ ਕਿ ਪੰਜੌਰ ਦੇ ਹਸਪਤਾਲ ਨੇ ਇਲਾਜ ਕਰਨ ਤੋਂ ਕੋਰੀ ਨਾ ਕਰ ਦਿੱਤੀ ਸੀ। ਰਾਜਵੀਰ ਨੂੰ ਪਹਿਲਾਂ ਪੰਜੌਰ ਅਤੇ ਪੰਚਕੂਲਾ ਹਸਪਤਾਲ ਚ ਲਿਜਾਇਆ ਗਿਆ। ਪਹਿਲਾਂ ਪੰਜੌਰ ਦੇ ਵਿੱਚ, ਪੰਜੌਰ ਨੇ ਨਾ ਕਰ ਦਿੱਤੀ। ਉਸ ਤੋਂ ਬਾਅਦ ਪੰਚਕੂਲਾ ਦੇ ਵਿੱਚ, ਪੰਚਕੂਲਾ ਦੇ ਵਿੱਚ ਡਾਕਟਰਾਂ ਵੱਲੋਂ ਆਪਣੇ ਹੱਥ ਖੜ੍ਹੇ ਕਰ ਦਿੱਤੇ ਕਿ ਅਸੀਂ ਇਸ ਦਾ ਇਲਾਜ ਨਹੀਂ ਕਰ ਸਕਦੇ। ਪੰਚਕੂਲਾ ਤੋਂ ਬਾਅਦ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਕਰਵਾਇਆ ਗਿਆ ਸੀ ਦਾਖਲ। ਇਹ ਹੁਣ ਪਰਿਵਾਰ ਵੀ ਕਹਿ ਰਿਹਾ ਹੈ ਅਤੇ ਪਲੱਸ ਜਿਹੜੇ ਯਾਰ ਦੋਸਤ ਨੇ ਉਹ ਵੀ ਕਹਿ ਰਹੇ ਨੇ, ਤੇ ਪਲੱਸ ਜਿਹੜੀ ਗੱਡੀ ਦੇ ਵਿੱਚ ਟੱਕਰ ਵੱਜੀ ਹੈ ਉਸ ਦਾ ਓਨਰ ਵੀ ਕਹਿ ਰਿਹਾ ਹੈ। ਉਹਨਾਂ ਕਿਹਾ ਕਿ ਇਹ ਸਾਰੀ ਕੁਦਰਤ ਦੀ ਖੇਡ ਹੈ, ਇਸ ਕਤਲ ਨੂੰ ਸਿਆਸੀ ਰੂਪ ਨਾ ਦਿੱਤਾ ਜਾਵੇ। Rajvir Jawanda ਦੇ ਦੋਸਤ ਸੋਸ਼ਲ ਮੀਡੀਆ ਤੇ ਨਹੀਂ ਆਏ, ਮੀਡੀਆ ਦੇ ਸਾਹਮਣੇ ਨਹੀਂ ਆਏ, ਕੋਈ ਉਹਨਾਂ ਵੱਲੋਂ ਲਾਈਵ ਹੋ ਕੇ Rajvir Jawanda ਦੇ ਐਕਸੀਡੈਂਟ ਦੇ ਖੁਲਾਸੇ ਨਹੀਂ ਕੀਤੇ ਗਏ ਤੇ ਦੁਨੀਆ ਭਰ ਦੇ ਪੰਜਾਬੀਆਂ ਨੂੰ ਸ਼ੱਕ ਸੀ Rajvir Jawanda ਦੀ ਮੌਤ ਤੇ। Rajvir Jawanda ਦੀ ਮੌਤ ਇੱਕ ਵੱਡਾ ਸਸਪੈਂਸ ਬਣ ਗਈ ਸੀ। ਹੋ ਸਕਦਾ ਹੈ ਕਿ ਕਿਸੇ ਮਿਲੀ ਭੁਗਤ ਕਾਰਨ ਉਹਨਾਂ ਦਾ ਕਤਲ ਕਰਵਾ ਦਿੱਤਾ ਗਿਆ ਹੋਵੇ। ਵਾਰ-ਵਾਰ ਉਹਨਾਂ ਦੇ ਦੋਸਤਾਂ ਉੱਤੇ, ਉਹਨਾਂ ਦੇ ਸਿਰ ਉੱਤੇ ਇੱਕ ਕੈਮਰਾ ਲੱਗਿਆ ਹੁੰਦਾ ਗੋਪਰੋ, ਉਸ ਉੱਤੇ ਅਤੇ ਖਾਸ ਕਰਕੇ ਬਲੈਰੋ ਗੱਡੀ ਵਾਲਿਆਂ ਵਾਸਤੇ ਮੌਕੇ ਤੇ ਗਵਾਹਾਂ ਅਤੇ ਦੋਸਤਾਂ ਉੱਤੇ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਉਹਨਾਂ ਨੇ ਕਾਨਫਰੰਸ ਕਿਉਂ ਨਹੀਂ ਕੀਤੀ, ਉਹਨਾਂ ਨੇ ਆਪੋ ਆਪਣੇ ਪੱਧਰ ਤੇ ਸਪਸ਼ਟੀਕਰਨ ਕਿਉਂ ਨਹੀਂ ਦਿੱਤੇ। ਇੱਕ ਪਾਸੇ ਕਾਊ ਸੈਸ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਮੁਕੱਦਮਾ, ਹਿਮਾਚਲ ਦੀ ਹਾਈ ਕੋਰਟ ਦੇ ਵਿੱਚ ਮੁਕੱਦਮਾ ਦਾਇਰ ਕਰ ਦਿੱਤਾ ਹੈ ਕਿ ਇੰਨਾ ਸਰਕਾਰਾਂ ਕਾਊ ਸੈਸ ਲੈਂਦੀਆਂ ਨੇ ਤੇ ਇਸ ਦੇ ਬਾਵਜੂਦ ਵੀ ਇਹ ਪਸ਼ੂ ਅਵਾਰਾ ਫਿਰਦੇ ਨੇ, ਇਹਨਾਂ ਵਾਸਤੇ ਗਊਸ਼ਾਲਾ ਬਣਾ ਕੇ ਇਹਨਾਂ ਦਾ ਪ੍ਰਬੰਧਨ ਕਿਉਂ ਨਹੀਂ ਕੀਤਾ ਜਾ ਰਿਹਾ? ਇੱਧਰ Rajvir Jawanda ਦੇ ਦੋਸਤ, ਉਸ ਗੱਡੀ ਦਾ ਮਾਲਕ ਅਤੇ ਜਿਹੜੇ ਡਾਕਟਰਾਂ ਨੇ ਇਲਾਜ ਕਰਨ ਤੋਂ ਇਨਕਾਰ ਕੀਤਾ, ਉਸ ਬਾਰੇ ਸਾਰਾ ਵੱਡਾ ਖੁਲਾਸਾ ਪੱਤਰਕਾਰਾਂ ਦੇ ਸਾਹਮਣੇ ਕਰ ਦਿੱਤਾ ਹੈ Rajvir Jawanda ਦੇ ਦੋਸਤਾਂ ਨੇ। Rajvir Jawanda ਦੇ ਦੋਸਤਾਂ ਨੇ ਕਿਹਾ ਕਿ ਇਹ ਕੋਈ ਸਿਆਸੀ ਕਤਲ ਨਹੀਂ, ਇਹ ਕਿਸੇ ਸਾਜ਼ਿਸ਼ ਦੇ ਤਹਿਤ ਕਤਲ ਨਹੀਂ, ਇਹ ਮੌਤ ਜਿਹੜੀ ਹੈ ਭਿਆਨਕ ਐਕਸੀਡੈਂਟ ਕਰਕੇ ਹੋਈ ਹੈ।